ਹੈਲੋ ਦੋਸਤੋ, welcome ਹੈ JK PUNJABI channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਸਟਾਲ ਕਰਾਂਗੇ ਲਾਈਟ ਕਿੱਟ ਗੋਲਫ ਕਾਰਟ ਤੇ। 2000 ਮਾਡਲ ਆ, ਈਜ਼ੀ ਗੋ ਟੈਕਸਟ ਗੋਲਫ ਕਾਰਟ ਇਹਨੂੰ ਕਹਿੰਦੇ ਆ। ਇਹਦੇ ਦੋ ਲਾਈਟਾਂ ਮੈਂ ਮੂਹਰੇ ਆਹ ਇੰਸਟਾਲ ਕੀਤੀਆਂ, ਦੋ ਹੀ ਇਹਦੇ ਜਿਹੜੀਆਂ ਹੈਗੀਆਂ ਮਗਰਲੀਆਂ ਲਾਲ ਲਾਈਟਾਂ। ਜਿਹੜੀ ਇਹ ਕਿੱਟ ਮੈਂ ਆਰਡਰ ਕੀਤੀ, ਇਹਦੇ ਵਿੱਚ ਚਾਰ ਲਾਈਟਾਂ ਤੇ ਇੱਕ ਜਿਹੜੀ ਔਨ ਆਫ ਸਵਿਚ ਆਉਂਦੀ ਹੈ। ਜੇ ਤੁਸੀਂ ਇਹਦੇ ਵਿੱਚ ਸਿਗਨਲ ਵਗੈਰਾ ਐਡ ਕਰਨਾ ਚਾਹੁੰਦੇ ਤਾਂ ਤੁਹਾਨੂੰ ਹੋਰ ਕਿੱਟ ਖਰੀਦਣੀ ਪਊਗੀ, ਪਰ ਇਹ ਜਿਹੜੀ ਕਿੱਟ ਆ ਇਹ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਛੱਡ ਦੂੰ ਜੇ ਤੁਸੀਂ ਇਹਨੂੰ ਖਰੀਦਣਾ ਚਾਹੁੰਦੇ ਹੋ ਇਦਾਂ ਦੀ ਲਾਈਟ ਕਿੱਟ। ਸਭ ਤੋਂ ਪਹਿਲਾਂ ਬਾਕਸ ਦੇ ਵਿੱਚ ਜਿਹੜਾ ਇਨਸਟਰਕਸ਼ਨ ਮੈਨੂਅਲ, ਸਕਰੂ ਤੇ ਸਮ ਜਿਪ ਟਾਈ ਆ। ਇਹਦੇ ਵਿੱਚ ਜਿਹੜਾ ਟੈਂਪਲੇਟ ਵੀ ਆਉਂਦਾ ਜਿਹੜਾ ਲਾਈਟਾਂ ਕੱਟਣ ਨੂੰ। ਫੇਰ ਆ ਪੂਰੀਆਂ ਤਾਰਾਂ ਵਾ, ਇਹ ਇੱਕੋ ਹੀ ਤਾਰ ਇੱਕ ਪੀਸ ਹੈ, ਇਹਦੇ ਕਈ ਜਿਹੜੇ ਇਹਦੇ ਨਾਲ ਲਾਈਟਾਂ ਕਨੈਕਟ ਹੋ ਜਾਂਦੀਆਂ, ਜਿਵੇਂ ਕਿ ਆਹ ਇੱਕ ਮੂਹਰਲੀ ਲਾਈਟ ਆ ਤੇ ਇੱਕ ਆ ਦੂਸਰੀ ਪੈਸੇਂਜਰ ਸਾਈਡ ਤੇ ਡਰਾਈਵਰ ਸਾਈਡ, ਇਦਾਂ ਹੀ ਜਿਹੜੀਆਂ ਦੋ ਮਗਰਲੀਆਂ ਲਾਈਟਾਂ। ਮੈਂ ਸਾਰਾ ਕੁਝ ਇੱਥੇ ਖੋਲ੍ਹ ਕੇ ਕੱਲੀ ਕੱਲੀ ਚੀਜ਼ ਚੈੱਕ ਕਰ ਲਈ ਹੈ, ਜਿੰਨਾ ਕੁਝ ਮੈਂ ਆਰਡਰ ਕੀਤਾ ਸਾਰਾ ਹੀ ਇੱਥੇ ਮੇਰੇ ਕੋਲ ਹੈਗਾ। ਹੁਣ ਆਪਾਂ ਕਰਦੇ ਹਾਂ ਜਿਹੜੀਆਂ ਲਾਈਟਾਂ ਦੀ ਇੰਸਟਾਲੇਸ਼ਨ ਸਟਾਰਟ। ਇੰਸਟਾਲੇਸ਼ਨ ਬਹੁਤ ਹੀ ਸੌਖੀ ਹੈ। ਇਹਨਾਂ ਨੇ ਆਲਰੇਡੀ ਆ ਪੇਪਰ ਤੇ ਟੈਂਪਲੇਟ ਜਿਹਾ ਨੰਬਰ ਲਿਖ ਕੇ ਵੀ ਜਿਹੜਾ ਫਰੰਟ ਡਰਾਈਵਰ ਤੇ ਪੈਸੇਂਜਰ, ਇਦਾਂ ਹੀ ਰੀਅਰ ਸੋ ਦੇਤੇ ਆ। ਇਹ ਆਪਾਂ ਪੇਪਰ ਜਿਹੜੇ ਆ ਗੋਲਫ ਕਾਰਟ ਦੇ ਉੱਤੇ ਟੇਪ ਦੇ ਨਾਲ ਜੋੜ ਕੇ ਜਿੰਨਾ ਇਹਨਾਂ ਨੇ ਕੱਟਣ ਨੂੰ ਕਿਹਾ ਓਨਾ ਆਪਾਂ ਇਹਨੂੰ ਕੱਟ ਲੈਣਾ। ਮੈਂ ਆਲਰੇਡੀ ਜਿਹੜੀ ਟੈਂਪਲੇਟ ਆ ਉਹ ਇੱਦਾਂ ਟੇਪ ਲਾਤੇ ਆ ਤੇ ਹੁਣ ਜਿਹੜਾ ਪੀਸ ਆਪਾਂ ਕੱਟਣਾ ਉਹ ਆਪਾਂ ਕੱਟ ਲੈਣਾ। ਲਾਈਟਾਂ ਮੇਰੇ ਕੋਲੇ ਪਈਆਂ, ਪਹਿਲਾਂ ਮੈਂ ਆਈਡੀਆ ਲਾ ਲਿਆ ਵੀ ਆਪਾਂ ਗਲਤ ਨਾ ਕੱਟ ਲਈਏ, ਤੇ ਪਰ ਮੈਂ ਜਿਹੜੀਆਂ ਇਹ ਕੱਟ ਆਊਟ ਕੀਤਾ ਮੈਂ ਥੋੜ੍ਹਾ ਜਿਹਾ ਉੱਚਾ ਕੱਟ ਲਿਆ ਸੀ, ਪਰ ਤੁਸੀਂ ਇਹਨੂੰ ਦੋ ਤਿੰਨ ਵਾਰੀ ਚੈੱਕ ਕਰਕੇ ਫੇਰ ਜਿਹੜਾ ਆਪਣਾ ਕੱਟਣਾ ਸ਼ੁਰੂ ਕਰਨਾ। ਆਹ ਦੇਖੋ, ਮੈਂ ਆਲਰੇਡੀ ਟੇਪਾਂ ਲਾ ਕੇ ਲਾਈਨ ਇਨ ਕਰ ਲਿਆ। ਮੈਂ ਜਿਹੜਾ ਜਿਗ ਸਾਜ਼ ਆ ਮੇਰੇ ਕੋਲ ਹੈਗਾ, ਇਹਦੇ ਨਾਲ ਮੈਂ ਕੱਟ ਲਿਆ। ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਕੱਟ ਸਕਦੇ, ਹੱਥ ਵਾਲੀ ਆਰੀ ਦੇ ਨਾਲ ਵੀ ਇਹਨੂੰ ਕੱਟ ਸਕਦੇ। ਬਹੁਤ ਹੀ ਸੌਖੀ ਹੈ, ਪਲਾਸਟਿਕ ਆ, ਕੋਈ ਲੋਹਾ ਨਹੀਂ ਗਾ ਇਹਦੇ 'ਚ, ਕੁਛ ਨਹੀਂ ਗਾ। ਮਗਰ ਥੋੜ੍ਹਾ ਜਿਹਾ ਪਲਾਸਟਿਕ ਆਇਆ ਜਿਵੇਂ ਆ ਇੱਥੇ ਹੁਣ, ਤੇ ਉਹ ਪੱਤੀ ਨਾਲ ਜੁੜਿਆ ਤਾਂ ਮੈਂ ਉਹਨੂੰ ਪਿੱਛੇ ਨੂੰ ਧੱਕਾ ਜਿਹਾ ਲਾ ਕੇ ਪਰੇ ਕਰਤਾ, ਤੇ ਜਿਹੜਾ ਫਿਰ ਮੇਰਾ ਬਲੇਡ ਆ ਉਹ ਆਸਾਨੀ ਦੇ ਨਾਲ ਜਿਹੜਾ ਇੱਦਾਂ ਸਪਿਨ ਹੋ ਗਿਆ। ਸੇਮ ਹੀ ਪ੍ਰੋਸੀਜਰ ਫਾਲੋ ਕਰਕੇ ਆਪਾਂ ਦੂਜੇ ਪਾਸੇ ਦੀ ਵੀ ਲਾਈਟ ਕੱਟ ਲੈਣੀ ਆ। ਜਿਹੜੀਆਂ ਮਗਰਲੀਆਂ ਲਾਈਟਾਂ ਇਹਨਾਂ ਦਾ ਥੋੜ੍ਹਾ ਜਿਹਾ ਡਿਫਰੈਂਟ ਆ, ਕਿਉਂਕਿ ਆਪਾਂ ਵਿਚਾਲੇ ਹੋਲ ਕੱਟਣਾ। ਇਹਦੇ ਲਈ ਮੈਂ ਪਹਿਲਾਂ ਡਰਿਲ ਦੇ ਨਾਲ ਹੋਲ ਕਰ ਲਿਆ ਤੇ ਮੁੜ ਕੇ ਜਿਹੜਾ ਮੇਰਾ ਜਿਗ ਸਾਹਿਬ ਆ ਮੈਂ ਉਹ ਹੋਲ ਦੇ ਵਿੱਚ ਪਾ ਕੇ ਬਲੇਡ ਤੇ ਇੱਦਾਂ ਮੈਂ ਇਹਦਾ ਜਿਹੜਾ ਕੱਟ ਆਊਟ ਕਰ ਲਿਆ। ਹੁਣ ਮੈਂ ਇਹਦੇ ਵਿੱਚ ਇੱਕ ਲਾਈਟ ਪਾ ਕੇ ਦੇਖ ਲਈ ਵੀ ਆਪਣਾ ਜਿਹੜਾ ਹੋਲ ਆ ਵੱਡਾ ਤਾਂ ਨਹੀਂ ਕੱਟ ਹੋ ਗਿਆ। ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਸਰੇ ਪਾਸੇ ਦਾ ਕੱਟ ਲੈਣਾ। ਹੁਣ ਆਪਣਾ ਜਿਹੜਾ ਕੱਟ ਆਊਟ ਹੋ ਗਿਆ। ਲਾਈਟਾਂ ਮੈਂ ਰੱਖ ਲਈਆਂ ਮੂਹਰੇ, ਜਿੱਦਾਂ ਜਿੱਦਾਂ ਆਪਾਂ ਲਾਈਟਾਂ ਕਨੈਕਟ ਕਰਨੀਆਂ ਨਾਲ ਹੀ ਆਪਾਂ ਜਿਹੜੀ ਤਾਰ ਲੰਬੀ ਪਾ ਲਈ, ਜਿਹੜਾ ਮੂਹਰਲੇ ਪਾਸੇ ਤਾਰਾਂ ਦਾ ਆਉਣਾ ਉਹ ਮੂਹਰ ਨੂੰ ਕਰ ਲਿਆ, ਮਗਰਲੇ ਪਾਸੇ ਨੂੰ ਮਗਰਲੇ ਨੂੰ। ਹੁਣ ਆਪਾਂ ਜਿਹੜੀ ਤਾਰ ਆ ਗੋਲਫ ਕਾਰਟ ਦੇ ਥੱਲੇ ਦੀ ਆਪਾਂ ਰਨ ਕਰਕੇ ਜਿਪ ਟਾਈਆਂ ਲਾਉਣੀਆਂ। ਲਾਈਟਾਂ ਤੇ ਤੁਸੀਂ ਨੋਟ ਕਰੋਗੇ ਤਾਂ ਕੁਇਕ ਡਿਸਕਨੈਕਟ ਪਲੱਗ ਲੱਗੇ ਆ ਤੇ ਪਲੱਗਾਂ ਦੇ ਰੰਗ ਆ ਲਾਲ ਤੇ ਚਿੱਟਾ। ਇਵੇਂ ਹੀ ਮਗਰਲੇ ਪਾਸੇ ਇੱਧਰਲੀ ਲਾਈਟ ਦਾ ਚਿੱਟਾ ਪਲੱਗ ਆ, ਇੱਧਰਲੀ ਲਾਈਟ ਦਾ ਲਾਲ ਆ। ਤਾਰ ਦੇ ਵੀ ਦੇਖੋਗੇ ਤਾਂ ਤੁਸੀਂ ਇੱਕ ਪਾਸੇ ਲਾਲ ਪਲੱਗ, ਇੱਕ ਪਾਸੇ ਚਿੱਟਾ, ਵਿਚਾਲੇ ਤਾਰਾਂ ਜਿਹੜੀਆਂ ਬੈਟਰੀ ਨੂੰ ਜਾਣੀਆਂ, ਮੂਹਰੇ ਇੱਕ ਚਿੱਟਾ ਪਲੱਗ, ਇੱਕ ਲਾਲ, ਤੇ ਦੂਜੇ ਜਿਹੜੇ ਆਹ ਕਨੈਕਸ਼ਨ ਦੇ ਛੱਡੇ ਇਹ ਜਾਣੇ ਸੁੱਚ ਨੂੰ। ਤਾਂ ਹੁਣ ਇਹ ਕਾਮਨ ਸੈਂਸ ਬਣਦੀ ਹੋਈ ਵੀ ਇੱਧਰਲਾ ਪਾਸਾ ਮੂਹਰੇ ਜਾਣਾ, ਇੱਧਰਲਾ ਪਾਸਾ ਮਗਰ, ਤੇ ਇਹਨੂੰ ਆਪਾਂ ਥੱਲੇ ਦੀ ਗੋਲਫ ਕਾਰਟ ਦੇ ਕਰਦੇ ਹਾਂ ਸਟਾਰਟ, ਤਾਰ ਨੂੰ ਪਾਉਣੀ।
ਤੇ ਬੈਟਰੀ ਜਿਹੜੀ ਆਪਾਂ ਕਨੈਕਟ ਕਰਨੀ ਆ, ਇਹ ਮੈਂ ਪਹਿਲਾਂ ਦੱਸਣਾ ਭੁੱਲ ਗਿਆ, ਇਹ ਜਿਹੜੀ ਕਿੱਟ ਆ ਇਹ 12 ਵੋਲਟ ਦੀ ਆ। ਮੇਰੀ ਗੋਲਫ ਕਾਰਟ ਹੈਗੀ 36 ਵੋਲਟ ਦੀ, 6 ਬੈਟਰੀਆਂ ਲੱਗੀਆਂ 6-6 ਵੋਲਟ ਦੀਆਂ, ਤੇ ਆਪਾਂ ਨੂੰ ਜਿਹੜੀ 12 ਵੋਲਟ ਉਹ ਲੱਭਣੀ ਪੈਣੀ ਆ, ਕਿਉਂਕਿ ਮੇਰੇ ਜਿਹੜੀ ਇਹ 36 ਵੋਲਟ ਦੀਆਂ ਬੈਟਰੀਆਂ 6-6 ਵੋਲਟ ਦੀ ਇੱਕ ਬੈਟਰੀ ਆ। ਮੀਟਰ ਤੁਹਾਨੂੰ ਉਹਦੇ ਲਈ ਚਾਹੀਦਾ, ਮੀਟਰ ਦੇ ਨਾਲ ਤੁਸੀਂ ਜਿਹੜਾ ਇਹਨਾਂ ਨੂੰ ਚੈੱਕ ਕਰਕੇ ਉਹ ਤੁਸੀਂ 12 ਵੋਲਟ ਤੇ ਜਿਹੜੀ ਉਹ ਬੈਟਰੀ ਆਪਾਂ ਕਨੈਕਟ ਕਰਨੀ। ਪਹਿਲਾਂ ਆਪਾਂ ਤਾਰਾਂ ਰਨ ਕਰ ਲੈਂਦੇ, ਜਿੱਧਰਲੇ ਪਾਸੇ ਲਾਲ ਪਲੱਗ ਆ ਉੱਧਰ ਨੂੰ ਮੈਂ ਲਾਲ ਤੇ ਚਿੱਟੇ ਵਾਲੇ ਪਾਸੇ ਮੈਂ ਚਿੱਟਾ, ਇੱਦਾਂ ਮਗਰਲੀਆਂ ਲਾਈਟਾਂ ਨੂੰ ਆਪਾਂ ਤਾਰਾਂ ਪਾ ਲਈਆਂ। ਹੁਣ ਪਾਉਂਦੇ ਮੂਹਰਲੇ ਨੂੰ। ਤਾਰਾਂ ਜਿਹੜੀਆਂ ਮਗਰਲੇ ਪਾਸੇ ਦੀਆਂ ਲਾਈਟਾਂ ਨੂੰ ਪਾਈਆਂ ਉਹ ਬਹੁਤ ਹੀ ਸੌਖੀਆਂ ਸੀ, ਕਿਉਂਕਿ ਉਹਨਾਂ ਦੇ ਉੱਤੇ ਬੜਾ ਰਾਹ ਜਿਹਾ ਬਣਿਆ ਸੀ, ਪਰ ਮੂਹਰੇ ਜਿਹੜਾ ਥੋੜ੍ਹਾ ਜਿਹਾ ਕੰਪਲੀਕੇਟਡ ਆ, ਕਿਉਂਕਿ ਆਪਾਂ ਚੈੱਕ ਕਰਨਾ ਸੀ ਵੀ ਕਿ ਤਾਰਾਂ ਪੂਰੀਆਂ ਪੂਰੀਆਂ ਪਹੁੰਚ ਵੀ ਜਾਣ ਤੇ ਕਿਤੇ ਰਾਹ 'ਚ ਜਿੱਥੇ ਕੋਈ ਮੂਵ ਪਾਰਟ ਹੁੰਦਾ ਉੱਥੇ ਫਸੇ ਵੀ ਨਾ। ਹੁਣ ਆ ਗਿਆ ਆਪਣਾ ਬੈਟਰੀ ਚੈੱਕ ਕਰਨ ਦਾ ਟਾਈਮ। 6-6 ਦੀਆਂ ਬੈਟਰੀਆਂ, ਇਹ ਤਾਂ ਸਿੰਪਲ ਜਿਹੀ ਗੱਲ ਆ, ਮੈਂ ਦੋ 6-6 ਦੀਆਂ ਜਿਹੜੀਆਂ ਸੀਰੀਜ਼ ਦੇ ਵਿੱਚ ਜੋੜ ਕੇ 12 ਬਣ ਗਿਆ। ਮਗਰ ਦੀਆਂ ਲਾਈਟਾਂ ਮੈਂ ਆਲਰੇਡੀ ਇੰਸਟਾਲ ਕਰਤੀਆਂ, ਪਲੱਗ ਵੀ ਲਾਤੇ ਆ। ਤਾਰਾਂ ਮੈਂ ਤੁਹਾਨੂੰ ਦਿਖਾ ਦਿੰਦਾ, ਇਹਨਾਂ ਨੂੰ ਮੈਂ ਥੱਲੇ ਫਰੇਮ ਦੇ ਉੱਤੇ ਜਿਪ ਟਾਈ ਕਰਕੇ ਇੱਦਾਂ ਆਪਾਂ ਫਿੱਟ ਕਰਤੀਆਂ ਕਿ ਤਾਰ ਜਿਹੜੀ ਟਾਇਰ ਟੂਰ ਦੇ ਵਿੱਚ ਨਾ ਫਸੇ। ਮੂਹਰਲੇ ਪਾਸੇ ਵਾਲਾ ਕੰਮ ਥੋੜ੍ਹਾ ਜਿਹਾ ਪਹਿਲੇ ਮੈਂ ਕਿਹਾ ਸੀ ਕੰਪਲੀਕੇਟਡ ਜਿਹਾ ਵਾ, ਕਿਉਂਕਿ ਜਿਹੜੇ ਮੂਵਿੰਗ ਪਾਰਟਸ ਵਗੈਰਾ ਬਹੁਤ ਆ ਮੂਹਰੇ। ਮੂਹਰਲੀ ਲਾਈਟ ਦੇ ਇੱਧਰਲੇ ਪਾਸੇ ਆਪਾਂ ਲਾਲ ਪਲੱਗ ਲਿਆਉਣਾ, ਦੂਜੇ ਪਾਸੇ ਚਿੱਟਾ। ਆਹ ਚਿੱਟਾ ਪਲੱਗ ਆ, ਉਹ ਤਾਂ ਆਪਾਂ ਉੱਧਰ ਲੈ ਕੇ ਜਾਣਾ, ਲਾਲ ਆਪਾਂ ਇੱਧਰ। ਤੇ ਪਰ ਮੈਂ ਮੇਕ ਸ਼ੋਰ ਕਰਨਾ ਕਿ ਜਿਹੜੀਆਂ ਤਾਰਾਂ ਪੂਰੀਆਂ ਪਿੱਛੇ ਸਨੱਗ ਫਿੱਟ ਹੋ ਜਾਣ ਤੇ ਜਿਹੜੀ ਲਾਈਟਾਂ ਦੇ ਮਗਰ ਵੀ ਹੀਟ ਸ਼ਰਿੰਕ ਜਿਹਾ ਲੱਗਿਆ ਵਾ, ਤੇ ਤਾਂ ਕਿ ਲਾਈਟਾਂ ਵੀ ਗਰਮ ਹੋਣਗੀਆਂ ਤੇ ਇਹਨਾਂ ਨੂੰ ਕੋਈ ਕਨੈਕਸ਼ਨ ਜਿਹੜਾ ਬਰਨ ਨਾ ਹੋਵੇ। ਆਹ ਦਾ ਆਪਾਂ ਨੂੰ ਸੋਚਣਾ ਪੈਣਾ ਆਪਾਂ ਡੈਸ਼ਬੋਰਡ 'ਤੇ ਕਿੱਦਾਂ ਪਹੁੰਚਾਉਣਾ, ਕਿਉਂਕਿ ਤਾਰ ਮੈਨੂੰ ਛੋਟੀ ਲੱਗਦੀ ਹੈ, ਪਰ ਆਪਾਂ ਨੂੰ ਕੋਈ ਨਾ ਕੋਈ ਹੱਲ ਕਰਨਾ ਪੈਣਾ। ਹੁਣ ਆਪਾਂ ਲਾਈਟਾਂ ਮਾਊਂਟ ਕਰਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਲਾਈਟਾਂ ਦੇ ਮਗਰ ਮੈਂ ਇੱਕ ਸਿਲੀਕੋਨ ਜਿਹੀ ਲਾ ਦੇਣੀ ਆ, ਜਿਹੜੀ ਇਹ ਸੁੱਕ ਕੇ ਰਬੜ ਵਾਂਗੂ ਲੱਗ ਜਾਂਦੀ, ਜਾਂ ਕੋਈ ਤੁਸੀਂ ਗੈਸਕਟ ਵਗੈਰਾ, ਤਾਂ ਕਿ ਜਦੋਂ ਮੀਂਹ ਵਗੈਰਾ ਪਊਗਾ ਜਿਹੜਾ ਪਾਣੀ ਹੈ ਮਗਰ ਲਾਈਟਾਂ ਦੇ ਉੱਤੇ ਨਾ ਪਊਗਾ, ਜਾਂ ਆਪਾਂ ਜਦੋਂ ਧੋਣੀ ਹੋਊਗੀ। ਤੇ ਹੁਣ ਜਿਹੜੇ ਇਹਦੇ ਨਾਲ 4 ਸਕਰੂ ਆ, ਉਹਨਾਂ ਦੇ ਨਾਲ ਹੀ ਇਹਨੂੰ ਆਪਾਂ ਕੱਸ ਦੇਣਾ। ਇਹ ਲੱਕੜ ਦੇ ਸਕਰੂਆਂ ਵਰਗੇ ਸਕਰੂ ਆ ਤੇ ਇੱਦਾਂ ਇਹਦੇ 4 ਸਕਰੂ ਲੱਗਦੇ ਆ। ਇਸੇ ਤਰੀਕੇ ਦੇ ਨਾਲ ਆਪਾਂ ਜਿਹੜੇ ਸਾਰੇ ਇਹਦੇ ਸਕਰੂ ਲਾ ਲੈਣੇ ਆ, ਦੂਜੇ ਪਾਸੇ ਵੀ ਲਾ ਦੇਣੇ ਆ। ਤੇ ਇਹ ਕੰਮ ਹੈਗਾ ਸੌਖਾ। ਕਨੈਕਟਰ ਆਪਾਂ ਕਰ ਦਿੰਦੇ ਆ ਕਨੈਕਟ। ਹੁਣ ਆਪਾਂ ਦੋਨੇ ਪਾਸੇ ਦੀਆਂ ਲਾਈਟਾਂ ਜਿਹੜੀਆਂ ਇੰਸਟਾਲ ਕਰਤੀਆਂ। ਤੀਜਾ ਕੰਮ ਆ ਗਿਆ ਜਿਹੜਾ ਆਪਾਂ ਸੁੱਚ ਨੂੰ ਲਾਈਟਾਂ ਆਪਾਂ ਔਨ ਕਰਨ ਵਾਸਤੇ ਵਰਤਣੀ ਆ। ਇੱਦਾਂ ਦੀ ਸੁੱਚ ਆ, ਇਹਦੇ ਮਗਰ ਜਿਹੜਾ ਰਾਊਂਡ ਜਿਹਾ ਬਣਿਆ ਹੋਇਆ ਤੇ ਇੱਕ ਨਟ ਆ, ਇਹ ਆਪਾਂ ਇੱਥੇ ਕੱਸਣਾ। ਮੈਂ ਇੱਥੇ ਪਲਾਸਟਿਕ ਦਾ ਪੀਸ ਜਿਹਾ ਪਹਿਲਾਂ ਲਾਇਆ ਸੀ ਬੈਟਰੀ ਮੀਟਰ ਲਾਉਣ ਨੂੰ, ਆਹ ਟੂਲ ਵਰਤ ਕੇ ਮੈਂ ਇੱਥੇ ਛੋਟਾ ਜਿਹਾ ਹੋਲ ਕਰ ਲਿਆ ਤੇ ਇਹ ਹੁਣ ਜਿਹੜੀ ਲਾਈਟ ਆ ਆਪਾਂ ਉਹਦੇ 'ਚ ਇੰਸਟਾਲ ਕਰ ਦੇਣੀ। ਇਹਦੇ ਮੂਹਰੇ ਇੱਕ ਛੋਟੀ ਜਿਹੀ ਲਾਈਟ ਵੀ ਲੱਗੀ, ਉੱਤੇ ਲਿਖਿਆ ਹੋਇਆ ਇਹਨਾਂ ਨੇ ਜਿਹੜਾ ਗਰਾਊਂਡ ਟਰਮੀਨਲ ਵਾਸਤੇ ਲਿਖਿਆ ਵੀ ਆ ਉੱਤੇ ਗਰਾਊਂਡ ਟਰਮੀਨਲ ਲੱਗਣਾ। ਇਹਨੂੰ ਆਪਾਂ ਇੱਦਾਂ ਕੱਸ ਲੈਂਦੇ ਹਾਂ ਤੇ ਮਗਰ ਜਿਹੜਾ ਇਹਦਾ ਨਟ ਜਿਹਾ ਆਪਾਂ ਲਾ ਦੇਣਾ।
ਲਓ ਜੀ, ਲਾਈਟ ਦੀ ਸੁੱਚ ਆਪਾਂ ਕਰਤੀ ਹੈ ਫਿੱਟ। ਹੁਣ ਆਪਾਂ ਤਾਰਾਂ ਇੱਥੇ ਲੈ ਕੇ ਆਉਣੀਆਂ ਕਿਸੇ ਤਰੀਕੇ ਦੇ ਨਾਲ। ਇੱਥੋਂ ਤਾਰਾਂ ਜਿਹੜੀਆਂ ਜੇ ਮੈਂ ਸਿੱਧੀਆਂ ਕੱਢਦਾ ਤਾਂ ਪਹੁੰਚਣੀਆਂ, ਫਿਰ ਮੈਂ ਇੱਥੇ ਇੱਕ ਹੋਲ ਜਿਹਾ ਕੱਢ ਲਿਆ, ਪਲਾਸਟਿਕ ਹੀ ਆ, ਪਲਾਸਟਿਕ ਵਿੱਚ ਦੀ ਹੋਲ ਕੱਢ ਕੇ ਮੈਂ ਤਾਰਾਂ ਆਪਣੀਆਂ ਆ ਗਈਆਂ ਇੱਥੇ। ਹੁਣ ਅਗਲਾ ਕੰਮ ਜਿਹੜਾ ਤੁਹਾਨੂੰ ਇੰਸਟਰਕਸ਼ਨ ਮੈਨੂਅਲ ਪੜ੍ਹਨਾ ਪੈਣਾ, ਦੇਖਣਾ ਪੈਣਾ ਤਾਰਾਂ ਦਾ ਕਲਰ ਕੋਡ ਕੀ ਹੈ। ਇੱਥੇ ਆਲਰੇਡੀ ਲਿਖਿਆ ਹੋਇਆ ਵਾ, ਜਿਹੜੀ ਕਾਲੀ ਤਾਰ ਆ ਉਹ ਹੈਗੀ ਅਰਥ ਗਰਾਊਂਡ, 12 ਵੋਲਟ ਨੈਗੇਟਿਵ ਆ, ਤੇ ਜਿਹੜੀ ਨੀਲੀ ਆ ਉਹ ਹੈਗੀ ਲੋਡ, ਤੇ ਜਿਹੜੀ ਲਾਲ ਆ ਉਹ ਬੈਟਰੀ ਤੋਂ ਆਉਂਦੀ ਆ। ਜਿਹੜੀਆਂ ਦੋ ਤਾਰਾਂ ਬੈਟਰੀ ਤੋਂ ਆਉਂਦੀਆਂ ਉਹ ਆਉਂਦੀਆਂ ਕਾਲੀ ਤੇ ਲਾਲ, ਤੇ ਨੀਲੀ ਜਿਹੜੀ ਆ ਉਹ ਮੁੜ ਕੇ ਦੁਬਾਰਾ ਜਿਹੜੀਆਂ ਲਾਈਟਾਂ ਨੂੰ ਔਨ ਵਾਸਤੇ ਜਾਂਦੀ ਆ। ਆਪਾਂ ਕਰ ਲਏ ਪਲੱਗ ਔਨ ਕਰਕੇ ਮੈਂ ਦੇਖ ਲਿਆ, ਔਨ ਆਫ ਕਰਦੇ ਆ ਤਾਂ ਇੱਥੇ ਜਿਹੜੀ ਇੱਕ ਬੱਤੀ ਵੀ ਜਗਦੀ ਦਿਖਦੀ ਹੈ। ਇਸ ਤਰੀਕੇ ਦੇ ਨਾਲ ਜਿਹੜੀ ਆਪਣੀ ਜੌਬ ਹੋ ਗਈ ਹੈ done. Golf cart 2000 model easy go text cart ਦੇ ਉੱਤੇ ਆਪਾਂ ਜਿਹੜੇ ਲਾਈਟਾਂ ਦੀ ਕਿੱਟ ਲਾਤੀ ਆ, ਦੇਖਣ ਨੂੰ ਇਦਾਂ ਲੱਗਦਾ ਜਿਵੇਂ ਇਹ ਓਰੀਜਨਲ OME ਆਉਂਦੀਆਂ। ਇਹ ਮੈਂ ਬਹੁਤ ਟਾਈਮ ਦਾ ਇਹਨਾਂ ਨੂੰ ਦੇਖਦਾ ਸੀ ਤੇ ਅੱਜ ਜਿਹੜਾ ਮੇਰਾ ਇਹ ਪ੍ਰੋਜੈਕਟ ਡਨ ਹੋ ਗਿਆ। ਅੱਜ ਲਈ ਇੰਨਾ ਹੀ। ਧੰਨਵਾਦ ਵੀਡੀਓ ਦੇਖਣ ਦੇ ਲਈ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕੀਤਾ, ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੇਂ ਟੌਪਿਕ ਦੇ ਨਾਲ।
And don't forget to subscribe. Thank you for watching. Meet you in next video with a new topic.